ਇਹ ਜਿਹੜੀ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਿਹਾ, ਇਹ ਹੱਡ ਬੀਤੀ ਘਟਨਾ ਹੈ, ਇੱਕ ਪਿੰਡ ਦੀ ਘਟਨਾ ਹੈ। ਇੱਕ ਦਿਨ ਬਾਅਦ ਉਹਨਾਂ ਦਾ ਫੋਨ ਆਉਂਦਾ ਹੈ WhatsApp ਦੇ ਉੱਤੇ। ਅਜਿਹੇ ਲੋਕ ਨੇ ਜਿਹੜੇ ਉਹ ਲਾਲਚ ਦੇ ਵੱਸ ਪੈ ਜਾਂਦੇ ਨੇ ਤੇ ਆਪਣੀ ਕੀਮਤੀ ਵੋਟ ਨੂੰ ਉੱਥੇ ਸੁੱਟ ਦਿੰਦੇ ਨੇ ਕਿ ਅਸੀਂ ਆਪਣੀ ਵੋਟ ਵੇਚ ਦਈਏ। ਇਸ ਤਰੀਕੇ ਦੀ ਸੋਚ ਕੁਝ ਲੋਕ ਰੱਖੀ ਬੈਠੇ ਨੇ, ਜਿਹਦਾ ਖਮਿਆਜਾ ਸਾਰੇ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਅਸੀਂ ਨਸ਼ਾ ਭਾਲਦੇ ਹਾਂ, ਅਸੀਂ ਪੈਸੇ ਭਾਲਦੇ ਹਾਂ, ਤੇ ਇਸ ਤੋਂ ਘਟੀਆ ਗੱਲ ਕਿਵੇਂ ਹੋ ਸਕਦੀ ਹੈ? ਤੇ ਫਿਰ ਅਜਿਹੇ ਲੋਕ ਲੀਡਰਾਂ ਦੇ ਜਿੱਤਣ ਤੋਂ ਬਾਅਦ ਉਹਨਾਂ ਨਾਲ ਅੱਖ ਕਿਵੇਂ ਮਿਲਾ ਸਕਦੇ ਨੇ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ। ਅੱਜ ਮੈਂ ਤੁਹਾਡੇ ਨਾਲ ਇੱਕ ਉਹਨਾਂ ਲੋਕਾਂ ਦੀ ਹੱਡਬੀਤੀ ਸਾਂਝੀ ਕਰਾਂਗਾ ਜੋ ਘਟਨਾ ਇੱਕ ਸਾਡੇ ਨਾਲ ਵਾਪਰੀ ਹੈ, ਕਿਉਂਕਿ ਇਲੈਕਸ਼ਨ ਦਾ ਮਾਹੌਲ ਹੈ, ਵੋਟਾਂ ਆਉਂਦੀਆਂ ਨੇ, ਲੀਡਰ ਵੱਖ-ਵੱਖ ਪਾਰਟੀਆਂ ਦੇ ਵਿੱਚ ਜਿਹੜੇ ਹੁੰਦੇ ਨੇ ਉਹ ਜਾਂਦੇ ਨੇ ਪਿੰਡਾਂ ਵਿੱਚ, ਸ਼ਹਿਰਾਂ ਦੇ ਵਿੱਚ ਵੋਟਾਂ ਮੰਗਣ ਲਈ, ਕਿਉਂਕਿ ਉਹਨਾਂ ਨੂੰ ਹੱਕ ਹੁੰਦਾ ਸੰਵਿਧਾਨਕ ਤੌਰ ਤੇ ਜਿਹੜਾ ਚੋਣ ਪ੍ਰਚਾਰ ਕਰਨ ਦਾ। ਪਰ ਕੁਝ ਕੁ ਅਜਿਹੇ ਲੋਕ ਹੁੰਦੇ ਨੇ ਜਿਹੜੇ ਆਪਣੀਆਂ ਕਰਤੂਤਾਂ ਕਾਰਨ ਅਜਿਹੇ ਲੀਡਰਾਂ ਨੂੰ ਚੁਣਦੇ ਨੇ ਜਾਂ ਇੱਦਾਂ ਦੀਆਂ ਹਰਕਤਾਂ ਹੁੰਦੀਆਂ ਨੇ ਉਹਨਾਂ ਦੀਆਂ, ਇੱਦਾਂ ਦੀ ਸੋਚ ਹੁੰਦੀ ਹੈ ਜਿਸ ਦੀ ਬਦੌਲਤ ਬਾਅਦ ਵਿੱਚ ਦੂਜੇ ਲੋਕਾਂ ਨੂੰ ਵੀ ਭਾਰੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਜਿਹੜੀ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਿਹਾ, ਇਹ ਹੱਡ ਬੀਤੀ ਘਟਨਾ ਹੈ, ਇੱਕ ਪਿੰਡ ਦੀ ਘਟਨਾ ਹੈ। ਅਸੀਂ ਉਸ ਪਿੰਡ ਦਾ ਨਾਮ ਦੱਸ ਕੇ ਜਿਹੜਾ ਉਸ ਪਿੰਡ ਨੂੰ ਬਦਨਾਮ ਕਰਨ ਦੀ ਮਨਸ਼ਾ ਨਹੀਂ ਰੱਖਦੇ, ਇਸ ਕਰਕੇ ਉਸ ਪਿੰਡ ਦਾ ਨਾਮ ਗੁਪਤ ਰੱਖਾਂਗੇ, ਪਰ ਕੁਝ ਉਹਨਾਂ ਲੋਕਾਂ ਦਾ ਜ਼ਿਕਰ ਕਰਾਂਗੇ, ਕਿਉਂਕਿ ਹੁਣ ਇਲੈਕਸ਼ਨ ਦਾ ਮਾਹੌਲ ਹੈ, ਪਿੰਡਾਂ ਵਿੱਚ ਮੀਡੀਆ ਜਾਂਦਾ ਹੈ ਲੋਕਾਂ ਦੀ ਰਾਏ ਲੈਣ ਲਈ ਕਿ ਉਹਨਾਂ ਨੂੰ ਕਿਹੜੀ ਪਾਰਟੀ ਠੀਕ ਲੱਗਦੀ ਹੈ ਜਾਂ ਕਿਹੜੀ ਪਾਰਟੀ ਨੇ ਕੰਮ ਠੀਕ ਕੀਤੇ ਨੇ, ਕਿਹੜੀ ਨੇ ਨਹੀਂ ਕੀਤੇ। ਤੇ ਉਸੇ ਤਰੀਕੇ ਨਾਲ nidarpunjabimedia ਵੀ ਪਿੰਡਾਂ ਦੇ ਵਿੱਚ ਜਾਂਦਾ ਹੈ, ਸ਼ਹਿਰਾਂ ਦੇ ਵਿੱਚ ਜਾਂਦਾ ਹੈ ਲੋਕਾਂ ਦੀ ਰਾਏ ਲੈਣ ਵਾਸਤੇ। ਜਿਹੜੇ ਪਿੰਡ ਦੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹਨਾਂ ਕੁਝ ਕੁ ਲੋਕਾਂ ਦੀ ਉਹਨਾਂ ਦਾ ਪ੍ਰੋਗਰਾਮ ਰਿਕਾਰਡ ਹੁੰਦਾ ਹੈ ਤੇ ਇੱਕ ਦਿਨ ਬਾਅਦ ਉਹਨਾਂ ਦਾ ਫੋਨ ਆਉਂਦਾ ਹੈ WhatsApp ਦੇ ਉੱਤੇ ਕਿ ਸਾਡਾ ਪ੍ਰੋਗਰਾਮ ਹੈ ਜਿਹੜਾ ਉਹ ਨਾ ਦਿਖਾਇਆ ਜਾਵੇ। ਜਿਹੜਾ ਪ੍ਰੋਗਰਾਮ ਸੀ ਉਹਨਾਂ ਦੇ ਆਪਣੇ ਵਿਚਾਰ ਸੀ, ਉਹਨਾਂ ਨੂੰ ਸਵਾਲ ਪੁੱਛੇ ਗਏ, ਜੋ ਉਹਨਾਂ ਦੀ ਮਨ ਦੀ ਇੱਛਾ ਸੀ, ਜੋ ਉਹਨਾਂ ਦੇ ਮਨ ਦੀ ਭਾਵਨਾ ਸੀ, ਜੋ ਉਹਨਾਂ ਦੀਆਂ ਦਿਲ ਦੀਆਂ ਗੱਲਾਂ ਸੀ, ਜੋ ਉਹਨਾਂ ਨੂੰ ਸਿਆਸੀ ਮਾਹੌਲ ਲੱਗ ਰਿਹਾ ਸੀ, ਉਹਨਾਂ ਨੇ ਆਪਣੇ ਵਿਚਾਰ ਖੁੱਲ੍ਹ ਕੇ ਰੱਖੇ। ਪਰ ਆਪਣੇ ਵਿਚਾਰਾਂ ਤੋਂ ਹੀ ਉਹਨਾਂ ਨੂੰ ਪੈਰ ਪਿੱਛੇ ਕਿਉਂ ਪੁੱਟਣਾ ਪਿਆ, ਕਿਉਂ ਉਹਨਾਂ ਨੂੰ ਅਜਿਹੀਆਂ ਗੱਲਾਂ ਕਰਨੀਆਂ ਪਈਆਂ ਜਿਹੜੀਆਂ ਬੇਹੱਦ ਸ਼ਰਮਨਾਕ ਨੇ, ਉਹਦਾ ਜ਼ਿਕਰ ਤੁਹਾਡੇ ਨਾਲ ਕਰਨ ਜਾ ਰਹੇ ਹਾਂ। ਜਦੋਂ ਫੋਨ ਕਾਲ ਆਉਂਦਾ ਹੈ ਤਾਂ ਉਹ ਕਹਿੰਦੇ ਕਿ ਸਾਡਾ ਪ੍ਰੋਗਰਾਮ ਨਾ ਦਿਖਾਇਆ ਜਾਵੇ, ਸਾਨੂੰ ਡਰ ਲੱਗਦਾ ਆਪਣੇ ਵਿਚਾਰਾਂ ਤੋਂ। ਤਾਂ ਜਦੋਂ ਉਹਨਾਂ ਤੋਂ ਇਸ ਦਾ ਕਾਰਨ ਪੁੱਛਿਆ ਗਿਆ ਕਿ ਤੁਸੀਂ ਕਾਰਨ ਦੱਸੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਤੁਹਾਡਾ ਪ੍ਰੋਗਰਾਮ ਡਿਲੀਟ ਕਰ ਦਿੱਤਾ ਜਾਊਗਾ, ਪਰ ਉਹਨਾਂ ਨੇ ਜਿਹੜਾ ਕਾਰਨ ਦੱਸਿਆ ਬੇਹੱਦ ਸ਼ਰਮਨਾਕ ਹੈ। ਕੁਝ ਕੁ ਅਜਿਹੇ ਲੋਕਾਂ ਦੀਆਂ ਗਲਤੀਆਂ ਦੇ ਕਾਰਨ ਬਾਅਦ ਵਿੱਚ ਲੋਕਾਂ ਨੂੰ ਧਰਨੇ ਲਾਉਣੇ ਪੈਂਦੇ ਨੇ, ਮੁਜ਼ਾਹਰੇ ਲਾਉਣੇ ਪੈਂਦੇ ਨੇ, ਆਪਣੇ ਬੱਚਿਆਂ ਦੇ ਭਵਿੱਖ ਖਾਤਰ ਰੁਲਣਾ ਪੈਂਦਾ, ਸੜਕਾਂ ਤੇ ਰੁਲਣਾ ਪੈਂਦਾ। ਭਾਵੇਂ ਕਿਸਾਨਾਂ ਦੀ ਗੱਲ ਕਰੀ ਜਾਵੇ ਜਾਂ ਹਰੇਕ ਵਰਗ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਇਹ ਸਮੱਸਿਆਵਾਂ ਆਉਂਦੀਆਂ ਨੇ ਕਿ ਲੀਡਰਾਂ ਦੇ ਚੱਕਰ ਕੱਟਣੇ ਪੈਂਦੇ ਨੇ।
ਧਰਨੇ ਲਾਉਣੇ ਪੈਂਦੇ ਨੇ, ਮਜਬੂਰ ਹੋਣਾ ਪੈਂਦਾ ਹੈ। ਉਹ ਕਿਸ ਦੀ ਬਦੌਲਤ? ਅਜਿਹੇ ਲੋਕਾਂ ਦੀ। ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਜਿਹੜਾ ਨਾਮ ਲੈ ਦਿੱਤਾ ਕਿ ਸਾਨੂੰ ਫਲਾਣੀ ਪਾਰਟੀ ਪਸੰਦ ਹੈ, ਪਰ ਪਿੰਡ ਵਿੱਚ ਸਾਡੇ ਤੋਂ ਜਿਹੜੇ ਵੋਟਾਂ ਲੈਣ ਆਉਂਦੇ ਨੇ, ਅਸੀਂ ਸਾਰਿਆਂ ਨੂੰ ਕਹਿ ਦਿੰਦੇ ਹਾਂ ਕਿ ਹਾਂ, ਤੁਹਾਨੂੰ ਵੋਟਾਂ ਪਾਵਾਂਗੇ। ਕਹਿੰਦੇ ਅਸੀਂ ਦਾਰੂ ਵੀ ਲੈਣੀ ਹੁੰਦੀ ਹੈ, ਕਥਿਤ ਤੌਰ ਤੇ ਮੈਂ ਦਾਅਵਾ ਕਰ ਰਿਹਾ ਇਹ ਕਿ ਅਸੀਂ ਸ਼ਰਾਬ ਵੀ ਲੈਣੀ ਹੁੰਦੀ ਹੈ, ਕੋਈ ਹੋਰ ਵੀ ਪੈਸਾ ਟੁੱਕ ਲੈਣਾ ਹੁੰਦਾ ਹੈ, ਤੇ ਬਾਕੀ ਨਾਰਾਜ਼ ਹੋ ਜਾਣਗੇ ਤਾਂ ਸਾਡਾ ਪਿੰਡ ਦੇ ਵਿੱਚ ਲੜਾਈ ਪੈ ਜਾਂਦੀ ਹੈ। ਕਹਿੰਦੇ ਵੀ ਇਸ ਇਸ ਕਰਕੇ ਅਸੀਂ ਪਰੇਸ਼ਾਨ ਹਾਂ। ਸੈਂਕੜੇ ਪ੍ਰੋਗਰਾਮ, ਡੇਢ ਸੌ ਦੇ ਕਰੀਬ ਪ੍ਰੋਗਰਾਮ ਜਿਹੜੇ ਹੋ ਚੁੱਕੇ ਨੇ ਵੱਖ-ਵੱਖ ਪਿੰਡਾਂ ਦੇ, ਉਹਦੇ ਵਿੱਚੋਂ ਇਹ ਇਕਲੌਤਾ ਪਿੰਡ ਸੀਗਾ ਜਿਸ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਜਾਂ ਸੰਪਰਕ ਕਰਕੇ ਕਿਹਾ ਗਿਆ ਕਿ ਸਾਡਾ ਪ੍ਰੋਗਰਾਮ ਜਿਹੜਾ ਨਾ ਦਿਖਾਇਆ ਜਾਵੇ, ਕਿਉਂਕਿ ਅਜਿਹੇ ਲੋਕ ਨੇ ਜਿਹੜੇ ਉਹ ਅਜਿਹੀਆਂ ਸ਼ਰਮਨਾਕ ਕਰਤੂਤਾਂ ਕਰਦੇ ਨੇ, ਅਜਿਹੀਆਂ ਉਮੀਦਾਂ ਰੱਖਦੇ ਨੇ, ਲਾਲਚ ਦੇ ਵੱਸ ਪੈ ਜਾਂਦੇ ਨੇ ਤੇ ਆਪਣੀ ਕੀਮਤੀ ਵੋਟ ਨੂੰ ਉੱਥੇ ਸੁੱਟ ਦਿੰਦੇ ਨੇ। ਵੋਟ ਦਾ ਤਾਂ ਪਤਾ ਨਹੀਂ ਹੁੰਦਾ ਕਿ ਪਾਉਣੀ ਕਿੱਧਰ ਹੈ ਇਹਨਾਂ ਨੇ, ਸਮਾਨ ਕਿੱਧਰੋਂ ਲੈਣਾ ਹੈ ਜਾਂ ਲਾਲਚ ਕਿੱਥੋਂ ਕਿੱਥੋਂ ਰੱਖਣੇ ਨੇ। ਜਿਵੇਂ ਮੁਫਤ ਵਾਲੀਆਂ ਸਹੂਲਤਾਂ ਦਾ ਅਸੀਂ ਅੱਜ ਕੱਲ੍ਹ ਜ਼ਿਕਰ ਕਰਦੇ ਹਾਂ, ਹਰੇਕ ਵਿਅਕਤੀ ਚਾਹੁੰਦਾ ਹੈ ਕਿ ਮੈਨੂੰ ਘਰ ਬੈਠੇ ਨੂੰ ਸਾਰੀਆਂ ਸਹੂਲਤਾਂ ਮਿਲ ਜਾਣ, ਮੁਫਤ ਦੇ ਵਿੱਚ ਆਟਾ ਮਿਲ ਜਾਵੇ, ਦੁੱਧ ਵੀ ਮਿਲ ਜਾਵੇ, ਬਿਜਲੀ ਤਾਂ ਮਿਲਦੀ ਪਈ ਹੈ, ਹੋਰ ਜਿਹੜੀਆਂ ਸਹੂਲਤਾਂ ਸਰਕਾਰਾਂ ਦੇ ਰਹੀਆਂ ਨੇ ਠੀਕ ਨੇ, ਇਸ ਤੋਂ ਇਲਾਵਾ ਸਭ ਕੁਝ ਮਿਲ ਜਾਵੇ, ਮੈਨੂੰ ਕਿਤੇ ਬਾਹਰ ਨਾ ਜਾਣਾ ਪਵੇ ਤੇ ਅਸੀਂ ਆਪਣੀ ਵੋਟ ਵੇਚ ਦਈਏ। ਇਸ ਤਰੀਕੇ ਦੀ ਸੋਚ ਕੁਝ ਲੋਕ ਰੱਖੀ ਬੈਠੇ ਨੇ, ਜਿਹਦਾ ਖਮਿਆਜਾ ਸਾਰੇ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਅਸੀਂ ਉਸ ਉਹਨਾਂ ਲੋਕਾਂ ਦੀ ਸ਼ਰਮਨਾਕ ਕਰਤੂਤ ਦਾ ਪਰਦਾਫਾਸ਼ ਜਿਹੜਾ ਕੀਤਾ ਹੈ, ਕਿਉਂਕਿ ਇੱਕ ਪਾਸੇ ਅਸੀਂ ਦਾਅਵਾ ਕਰਦੇ ਹਾਂ ਕਿ ਪਿੰਡ ਵਿੱਚ ਮੋਹਤਬਾਰ ਲੋਕ ਨੇ, ਉਹਨਾਂ ਨੂੰ ਪਤਾ ਨਾ ਲੱਗ ਜਾਵੇ, ਇੱਕ ਪਾਸੇ ਅਜਿਹੀਆਂ ਗੱਲਾਂ ਕਰਦੇ ਹਾਂ, ਦੂਜੇ ਪਾਸੇ ਅਸੀਂ ਆਟਾ, ਦਾਲ, ਮੋਬਾਇਲ ਫੋਨ, ਮੁਫਤ ਬਿਜਲੀ, ਇੱਕ ਹਜ਼ਾਰ ਰੁਪਈਆ ਔਰਤਾਂ ਨੂੰ, ਬੱਸ ਕਿਰਾਇਆ ਫ੍ਰੀ, ਆ ਸਿਲੰਡਰ ਦੀ ਗੱਲ ਵੀ ਆਈ ਸੀ ਫ੍ਰੀ, ਨਵਜੋਤ ਸਿੰਘ ਸਿੱਧੂ ਜਾਂ ਹੋਰ ਪਾਰਟੀਆਂ ਵੱਲੋਂ ਦਾਅਵਾ ਕੀਤਾ ਗਿਆ ਸੀ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਕਿ ਸਾਨੂੰ ਆਹ ਦਿੱਤੀਆਂ ਜਾਣ। ਇੱਕ ਪਾਸੇ ਅਸੀਂ ਅਜਿਹੀ ਸੋਚ ਰੱਖਦੇ ਹਾਂ ਤਾਂ ਫਿਰ ਅਸੀਂ ਕੀ ਉਮੀਦ ਕਰ ਸਕਦੇ ਹਾਂ ਲੀਡਰਾਂ ਤੋਂ? ਅਸੀਂ ਵਿਕਾਸ ਦੀ ਉਮੀਦ ਕਿਵੇਂ ਕਰ ਸਕਦੇ ਹਾਂ? ਅਸੀਂ ਰੁਜ਼ਗਾਰ ਦੀ ਉਮੀਦ ਕਿਵੇਂ ਕਰ ਸਕਦੇ ਹਾਂ? ਅਸੀਂ ਬਾਕੀ ਸਹੂਲਤਾਂ ਜਿਹੜੀਆਂ ਸਾਨੂੰ ਮਿਲਣੀਆਂ ਚਾਹੀਦੀਆਂ ਨੇ ਸਰਕਾਰਾਂ ਬਣਨ ਤੋਂ ਬਾਅਦ ਕਿਵੇਂ ਉਮੀਦ ਰੱਖ ਸਕਦੇ ਹਾਂ? ਤੇ ਇਹ ਉਮੀਦ ਕਿਉਂ ਨਹੀਂ ਰੱਖ ਸਕਦੇ ਕਿ ਸਾਨੂੰ ਧਰਨੇ ਨਾ ਲਾਉਣੇ ਪੈਣ, ਸਾਨੂੰ ਸੜਕਾਂ ਤੇ ਨਾ ਰੁਲਣਾ ਪਵੇ? ਜੇ ਹਾਲਾਤ ਅਜਿਹੇ ਹੁੰਦੇ ਨੇ, ਉਹਦੇ ਕਾਰਨ ਨੌਜਵਾਨੀ ਜਿਹੜੀ ਉਹਨਾਂ ਦਾ ਭਵਿੱਖ ਅਸੀਂ ਖਤਰੇ ਵਿੱਚ ਪਾਉਂਦੇ ਹਾਂ। ਇਹ ਅਜਿਹੇ ਲੋਕ ਹੁੰਦੇ ਨੇ ਜਿਹੜੇ ਸ਼ਰਾਬ ਦੀ, ਪੈਸਿਆਂ ਦੀ ਉਮੀਦ ਰੱਖ ਕੇ ਵੋਟ ਪਾਉਂਦੇ ਨੇ, ਆਪਣੀ ਘਟੀਆ ਸੋਚ ਕਾਰਨ, ਘਟੀਆ ਜਿਹੜੀਆਂ ਇਹਨਾਂ ਦੀਆਂ ਹਰਕਤਾਂ ਹੁੰਦੀਆਂ ਨੇ ਉਹਦੇ ਕਾਰਨ, ਕਿਉਂਕਿ ਇਹਨਾਂ ਨੂੰ ਦੂਜੇ ਲੋਕਾਂ ਨਾਲ ਕੋਈ ਮਤਲਬ ਨਹੀਂ, ਇਹਨਾਂ ਨੂੰ ਫ੍ਰੀ ਦੀਆਂ ਸਹੂਲਤਾਂ ਦੇ ਦਿਓ, ਉਹਦੇ ਨਾਲ ਇਹ ਸੰਤੁਸ਼ਟ ਨੇ। ਵੋਟ ਜਿੱਥੇ ਮਰਜ਼ੀ ਪਵਾ ਲਓ, ਪਤਾ ਨਹੀਂ ਕਿ ਵੋਟ ਪਾਉਣੀ ਨਹੀਂ।
ਵੋਟਾਂ ਤੋਂ ਕੁਝ ਦਿਨ ਪਹਿਲਾਂ ਦੇਖਿਆ ਜਾਂਦਾ ਹੈ ਕਿ ਜਿਹੜੀਆਂ ਕੁਝ ਕੁ ਇਲੈਕਸ਼ਨਾਂ ਅਜਿਹੀਆਂ ਹੁੰਦੀਆਂ ਨੇ, ਹਾਲਾਂਕਿ ਚੋਣ ਕਮਿਸ਼ਨ ਪੂਰਾ ਸਖਤ ਹੈ, ਪਰ ਬਾਵਜੂਦ ਇਸ ਦੇ ਲਾਲਸਾ ਰੱਖਦੇ ਨੇ ਲੋਕ ਕਿ ਸਾਨੂੰ ਕਿਤੋਂ ਚਲੋ ਪੀਣ ਨੂੰ ਸ਼ਰਾਬ ਮਿਲ ਜੂਗੀ, ਪਰ ਜਿੱਦਣ ਵੋਟ ਪੈਣੀ ਹੁੰਦੀ ਹੈ ਉਦੋਂ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਹੁੰਦੇ ਨੇ, ਵੋਟ ਪਾਉਣ ਕੇ ਵੋਟ ਪਾਉਣ ਜਾਣ ਦੀ ਹਿੰਮਤ ਵੀ ਨਹੀਂ ਇਹਨਾਂ ਦੇ ਵਿੱਚ ਹੁੰਦੀ। ਅਜਿਹੇ ਲੋਕਾਂ ਦਾ ਜ਼ਿਕਰ ਕਰ ਰਹੇ ਹਾਂ ਤੇ ਇਹ ਜਿਹੜੀ ਘਟਨਾ ਹੈ ਇਹ ਬਿਲਕੁਲ ਹੱਡਬੀਤੀ ਘਟਨਾ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜਿਹੜੀ ਸੋਚ ਜੇਕਰ ਅਜਿਹੀ ਜ਼ਿਆਦਾਤਰ ਲੋਕਾਂ ਦੀ ਹੋ ਜਾਵੇ ਤਾਂ ਫਿਰ ਹਾਲਾਤ ਅਜਿਹੇ ਰਹਿਣਗੇ। ਜਿਹੜੀਆਂ ਸਮੱਸਿਆਵਾਂ ਪਿਛਲੇ ਕਈ ਸਾਲਾਂ ਤੋਂ ਲੋਕਾਂ ਨੂੰ ਆ ਰਹੀਆਂ ਨੇ, ਸਾਹਮਣਾ ਕਰਦੇ ਆ ਰਹੇ ਨੇ, ਫਿਰ ਅਜਿਹੀਆਂ ਸਮੱਸਿਆਵਾਂ ਇਸੇ ਤਰੀਕੇ ਨਾਲ ਰਹਿਣਗੀਆਂ, ਕਿਉਂਕਿ ਬਾਅਦ ਵਿੱਚ ਲੀਡਰਾਂ ਦਾ ਦੋਸ਼ ਕੱਢਣ ਦੀ ਬਜਾਏ ਲੋਕਾਂ ਦੀ ਆਪਣੀ ਸੋਚ ਹੋਣੀ ਚਾਹੀਦੀ ਹੈ। ਜੋ ਉਹਨਾਂ ਨੂੰ ਸੰਵਿਧਾਨ ਮੁਤਾਬਕ ਰਾਈਟ ਮਿਲਿਆ ਵੋਟ ਦਾ, ਜੇਕਰ ਉਸ ਦੀ ਸਹੀ ਵਰਤੋਂ ਨਹੀਂ ਹੋ ਰਹੀ ਤੇ ਫਿਰ ਅਸੀਂ ਲੀਡਰਾਂ ਤੋਂ ਉਮੀਦ ਕਿਉਂ ਰੱਖ ਕਿਵੇਂ ਰੱਖ ਸਕਦੇ ਹਾਂ? ਜੇ ਸਾਡੀ ਸੋਚ ਲਾਲਚ ਦੇ ਵਿੱਚ ਪਈ ਹੋਈ ਹੈ, ਅਸੀਂ ਹਰ ਚੀਜ਼ ਭਾਲਦੇ ਹਾਂ, ਅਸੀਂ ਨਸ਼ਾ ਭਾਲਦੇ ਹਾਂ, ਅਸੀਂ ਪੈਸੇ ਭਾਲਦੇ ਹਾਂ, ਤੇ ਇਸ ਤੋਂ ਘਟੀਆ ਗੱਲ ਕਿਵੇਂ ਹੋ ਸਕਦੀ ਹੈ? ਤੇ ਫਿਰ ਅਜਿਹੇ ਲੋਕ ਲੀਡਰਾਂ ਦੇ ਜਿੱਤਣ ਤੋਂ ਬਾਅਦ ਉਹਨਾਂ ਨਾਲ ਅੱਖ ਕਿਵੇਂ ਮਿਲਾ ਸਕਦੇ ਨੇ, ਇਹ ਵੀ ਤੁਸੀਂ ਦੱਸੋ। ਜੇਕਰ ਅਜਿਹੀਆਂ ਹਰਕਤਾਂ ਨੇ ਕੁਝ ਲੋਕ ਕਰਦੇ ਰਹਿਣਗੇ ਤਾਂ ਫਿਰ ਜਿਹੜੇ ਨੌਜਵਾਨੀਆਂ ਖਾਸ ਤੌਰ ਦੇ ਉੱਤੇ ਜਾਂ ਵੱਡੀਆਂ ਸਮੱਸਿਆਵਾਂ, ਭਾਵੇਂ ਨਸ਼ੇ ਦੀ ਸਮੱਸਿਆ, ਭਾਵੇਂ ਬੇਰੁਜ਼ਗਾਰੀ ਦੀ ਸਮੱਸਿਆ, ਭਾਵੇਂ ਪ੍ਰਵਾਸ ਦੀ ਸਮੱਸਿਆ, ਜਿਹੜੀਆਂ ਮੁੱਖ ਸਮੱਸਿਆਵਾਂ ਨੇ ਉਹਦਾ ਹੱਲ ਕਿਵੇਂ ਹੋਊਗਾ, ਕੌਣ ਕਰੂਗਾ? ਕਿਉਂਕਿ ਲੀਡਰ ਤਾਂ ਕਹਿ ਦੇਣਗੇ ਅਸੀਂ ਤਾਂ ਤੁਹਾਨੂੰ ਦਿੱਤਾ ਸੀ ਕੁਛ ਭਾਈ, ਤੁਸੀਂ ਤਾਂ ਵੋਟਾਂ ਪਾਈਆਂ ਸੀ। ਇਸ ਕਰਕੇ ਬਹੁਤ ਸਾਰੀਆਂ ਅਜਿਹੀਆਂ ਹਰਕਤਾਂ ਸਾਹਮਣੇ ਆਉਂਦੀਆਂ ਨੇ ਲੋਕਾਂ ਦੀਆਂ, ਬੇਹੱਦ ਸ਼ਰਮਨਾਕ ਨੇ, ਬੇਹੱਦ ਘਟੀਆ ਨੇ, ਜਿੰਨੀ ਇਹਨਾਂ ਦੀ ਨਿੰਦਿਆ ਕੀਤੀ ਜਾਵੇ ਉਨੀ ਘੱਟ ਹੈ। ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਗੱਲਾਂ ਪਸੰਦ ਆਈਆਂ ਹੋਣਗੀਆਂ। ਜੇਕਰ ਤੁਹਾਡੀ ਇਸ ਇਹਨਾਂ ਵਿਚਾਰਾਂ ਨੂੰ ਲੈ ਕੇ ਕੋਈ ਕਿੰਤੂ ਪਰੰਤੂ ਹੈ, ਕੋਈ ਸੁਝਾਅ ਹੈ, ਤੁਹਾਡੀ ਕੋਈ ਰਾਏ ਹੈ, ਉਹ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਆਉਣ ਵਾਲੇ ਸਮੇਂ 'ਚ ਉਹਦੇ ਉੱਤੇ ਵੀ ਅਸੀਂ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਦਿਓ ਇਜਾਜ਼ਤ, ਧੰਨਵਾਦ।